ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰੇਸ਼ਮ ਸਿੰਘ ਸਰਪੰਚ ਪਿੰਡ ਮਕੂਰ ਮੇਰੇ ਨਾਲ ਮੇਰੇ ਸਾਥੀ ਸਰਦਾਰ ਰੁਪਨ ਸਿੰਘ ਨੁਰਵਾਲ ਆਪਾਂ ਹੁਣ ਇੱਥੇ ਗੁਰੂ ਅਮਰਦਾਸ ਐਡਵਾਂਸ ਬੰਨ ਜਿਹੜਾ ਐਕਸਪ੍ਰੈਸ ਬੇਤੋਂ ਲੈ ਕੇ ਗੋਇੰਦਵਾਲ ਸਾਹਿਬ ਦੇ ਫੌਂਟ ਤੱਕ ਹੈ 8 ਕਿਲੋਮੀਟਰ ਲੰਬਾ ਉਹਦੇ ਤੇ ਖੜੇ ਆਂ Babu ਇਹ ਬੜੀ ਤਸੱਲੀ ਸੀ ਕਿ ਪਾਣੀ ਦਰਿਆ ਦੇ ਵਿੱਚੋਂ ਘਟ ਗਿਆ ਹੈ ਇਹ ਸਾਡੀਆਂ ਫਸਲਾਂ ਜਿਹੜੀਆਂ ਵਾਜਣਗੀਆਂ ਅਸੀਂ ਸਫਲ ਹੋ ਚੱਲੇ ਹਾਂ ਬਚੌਣ ਚ ਪਰ ਆਹ ਪੁਆਇੰਟ ਜਿੱਥੇ ਆਪਾਂ ਹੁਣ ਖੜੇ ਆ ਇੱਥੋਂ ਦਰਿਆ ਲਗਭਗ 200 ਮੀਟਰ ਦੂਰ ਸੀ ਬਹੁਤ ਦੂਰੀ ਤੇ ਸੀ ਇਹ ਪਾਣੀ ਵਗਦੇ ਵਿੱਚ ਵਿੱਚ ਹੀ ਦਰਿਆ ਨੇ ਆਪਣਾ ਵਹਿਣ ਹੁਣ ਬਿਲਕੁਲ ਇੱਥੋਂ ਸਿਰਫ ਆਜਲੀ 10 ਫੁੱਟ ਦੀ ਦੂਰੀ ਤੋਂ ਵੀ ਅੰਦਰ ਆ ਗਿਆ ਇਹ ਬਹੁਤ ਤਿੱਖੀ ਧਾ ਲੱਗੀ ਹੋਈ ਆ ਇਹ ਕਿਸੇ ਵੀਰੇ ਵੀ ਇਹ ਬੰਨ ਨੂੰ ਖੋਹ ਸਕਦੀ ਹੈ ਯਤਨ ਕਰ ਰਹੇ ਆ ਇਸ ਨੂੰ ਬਚਾਉਣ ਦੇ ਸਾਰੀਆਂ ਸੰਗਤਾਂ ਲੱਗੀਆਂ ਹੋਈਆਂ ਹਨ ਸੰਪਰਦਾਵਾਂ ਲੱਗੀਆਂ ਹੋਈਆਂ ਸੰਤ ਮਹਾਂਪੁਰਸ਼ ਲੱਗੇ ਆ ਐਨ ਆਰ ਆਈ ਵੀ ਸਾਡੀ ਮਦਦ ਕਰ ਰਹੇ ਆ ਪਰ ਜੇਕਰ ਕਿਤੇ ਇਹ ਬੰਨ ਨਾ ਜਾਣੇ ਏਕ ਦੇ ਦਰਿਆ ਦੇ ਖੂਰੇ ਚ ਆ ਗਿਆ ਤੇ ਇਹ ਇਧਰਲੇ ਬੰਨੇ ਦੇ ਬਚੀਆਂ ਹੋਈਆਂ ਫਸਲਾਂ 4500 ਏਕੜ ਰਕਵਾ ਜਿਹੜਾ ਉਹ ਬਿਲਕੁਲ ਅ ਤੈਸ ਨਾਲ ਹੋ ਜੂਗਾ ਸਾਰੀਆਂ ਮਾਰੀਆਂ ਜਾਣਗੀਆਂ ਬਹੁਤ ਵੱਡਾ ਜ਼ਿੰਮੇਦਾਰਾਂ ਦਾ ਇਹ ਨੁਕਸਾਨ ਹੋ ਸਕਦਾ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਵੀ ਜਿੰਨਾ ਵੀ ਹੋ ਸਕਦਾ ਹੈ ਭਰੇ ਹੋਏ ਬੋਰਿਆਂ ਦੀਆਂ ਟਰਾਲੀਆਂ ਉਹ ਇੱਥੇ ਭੇਜਣ ਦੀ ਕਿਰਪਾਲਤਾ ਕਰੋ ਰੇਟ ਜਿਹੜੇ ਹਨ ਤਾਰਦੇ ਆ ਅਸੀਂ ਬੰਨ ਬੰਨ ਕੇ ਇੱਥੇ ਵਿੱਚ ਦਰਿਆ ਦੇ ਸੁੱਟ ਰਹੇ ਆ ਜਿੰਨੀ ਵੀ ਮਦਦ ਹੋ ਸਕਦੀ ਹੈ ਬੋਰੇ ਭਰਨ ਦੀ ਵੀ ਲੋੜ ਹੈ ਇੱਥੇ ਬੋਰੇ ਸੁੱਟਣ ਦੀ ਵੀ ਲੋੜ ਹੈ ਕੋਈ ਵਲੰਟੀਅਰ ਵੀਰ ਸੰਗਤ ਵੀ ਸਾਡਾ ਸਹਿਯੋਗ ਕਰੇ ਤਾਂ ਜੋ ਅਸੀਂ ਇਧਰ ਲੀਆਂ ਫਸਲਾਂ ਜਿਹੜੀਆਂ ਹੁਣ ਤੱਕ ਬਚੀਆਂ ਹੋਈਆਂ ਹਨ ਉਹਨਾਂ ਨੂੰ ਇਹ ਬਚਾਉਣ ਵਿੱਚ ਸਫਲ ਹੋ ਸਗੀਏ ਇਹ ਬਹੁਤ ਹੀ ਜਿਆਦੀ ਤੇਜ਼ੀ ਦੇ ਨਾਲ ਆ ਰਿਹਾ ਹੈ ਹੱਲੇ ਜਦੋਂ ਅਸੀਂ ਸ਼ਾਮੀ ਇੱਥੋਂ ਗਏ ਸੀ ਇੱਥੋਂ ਕਾਫੀ 50 60 ਫੁੱਟ ਦੂਰ ਸੀ ਪਰ ਰਾਤ ਰਾਤ ਦੇ ਵਿੱਚ ਹੀ ਇਹ دریا ਦਾ ਵਹਿਣ ਜਿਹੜਾ ਉਹ ਬਿਲਕੁਲ ਹੀ ਬਨਵੇ ਹੁਣ ਬਿਲਕੁਲ ਪੈਰਾਂ ਵਿੱਚ ਆ ਗਿਆ ਤੇ ਕਿਸੇ ਸਮੇਂ ਵੀ ਇੱਥੋਂ ਕੁਝ ਨਾ ਬਨਨੋ ਖਤਰਾ ਹੋ ਸਕਦਾ ਹੈ ਮੈਂ ਬੇਨਤੀ ਕਰਦਾ ਇੱਕ ਵਾਰ ਫਿਰ ਸਾਰੇ ਜਿੰਨੇ ਕੋਈ ਐਨ ਆਰ ਆਈ ਸੰਸਥਾਵਾਂ ਹਨ ਕੋਈ ਵੋਲੰਟੀਅਰ ਵੀ ਰਹਿੰਦੇ ਸਾਰਿਆਂ ਨੂੰ ਹੀ ਬੇਨਤੀ ਕਰਦੇ ਆ ਸੰਗਤ ਨੂੰ ਸੰਗਤ ਭੇਜੋ ਜਿੰਨੇ ਆਉਂਦੇ ਸੰਗਤ ਵੱਤੋ ਵੱਦੇ ਇੱਥੇ ਆਵੇ ਸਾਡਾ ਸਹਿਯੋਗ ਕਰੇ ਜਿਹੜੇ ਜਿੰਨੇ ਬੋਰੇ ਜੇ ਕੋਈ ਭਰ ਕੇ ਲਿਆ ਸਕਦਾ ਹੈ ਬੋਰੇ ਭਰ ਕੇ ਇੱਥੇ ਲਿਆਉਣ ਦੀ ਕਿਰਪਾਤਾ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇਕਰ ਇਹ ਅਸੀਂ ਲੋਕੇਸ਼ਨ ਭੇਜ ਦਿਆਂਗੇ ਐਡਰੈਸ ਹੈ ਖਿਜਰਪੁਰ ਮੰਡ ਤੋਂ ਜਿਹੜਾ ਜਿੱਥੇ ਪੋਲ ਸ਼ੁਰੂ ਹੁੰਦਾ ਹੈ ਐਕਸਪ੍ਰੈਸ ਹਾਈਵੇ ਉਹਦੇ ਤੋਂ ਇਹ ਬੰਨ ਵੀ ਸ਼ੁਰੂ ਹੁੰਦਾ ਹੈ ਉਸ ਰਸਤੇ ਆਇਆ ਜਾ ਸਕਦਾ ਹੈ ਜਾਂ ਸਾਡਾ ਨੰਬਰ ਪਲੀਜ਼ ਨੋਟ ਕਰ ਲਵੋ ਜੀ 94171 88041 ਆਪਣੇ 95015 21790 95015